ਮਾਨਯੋਗ ਐਸਐਸਪੀ ਸਾਹਿਬ ਵੱਲੋਂ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ ਜੀ, ਉਹ ਬੜੀ ਸਾਨੂੰ ਕਾਫੀ ਵਧੀਆ ਨੰਬਰ ਦੇ ਵਿੱਚ ਫੋਰਸ ਮਿਲੀ, ਜਿਹਦੇ ਕਰਕੇ ਜਿਹੜੀ ਉਹ ਡੋਮੀਨੇਸ਼ਨ ਪਹਿਲਾਂ ਹੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਖਤੀ ਬਹੁਤ ਜ਼ਿਆਦਾ ਹੈਗੀ। ਪਤਾ ਲੱਗ ਰਿਹਾ ਸੀਗਾ ਵੀ ਸਖਤੀ ਬਹੁਤ ਹੈ, ਜੇ ਕਿਸੇ ਤਰ੍ਹਾਂ ਦੀ ਵੀ ਕੋਈ ਹੁੱਲੜਬਾਜ਼ੀ ਕੀਤੀ ਜਾਂ ਕਾਨੂੰਨ ਹੱਥ 'ਚ ਲਿਆ ਤੇ ਕਾਰਵਾਈ ਹੋਊਗੀ।
ये अलाउड नहीं होती फ्लैग रोड अदर स्टेट में।
अच्छा, कोई बात नहीं, निकाल देंगे।
हाँ।
ਕੋਈ ਤਾਂ ਅਸੀਂ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਆ ਜੀ, ਦੋ ਤਿੰਨ ਜਿਹੜੇ ਹੈਗੇ ਸੀ ਬੰਦੇ ਹੈਗੇ ਆ, ਉਹਨਾਂ ਦੇ ਅਸੀਂ ਜੋ ਬਣਦੀ ਐਕਸ਼ਨ ਹੈ ਉਹ ਲੈ ਰਹੇ ਹਾਂ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਨਹੀਂ, ਜਿਹੜਾ ਸਿਆਣਾ ਬੰਦਾ ਹੁੰਦਾ ਉਹਨੂੰ ਪਤਾ ਵੀ within limits and within law ਜਿਹੜਾ ਉਹਨੇ ਸੈਲੀਬ੍ਰੇਟ ਕਰਨਾ, ਉਹਦੇ 'ਚ ਅਸੀਂ ਕਿਸੇ ਤਰ੍ਹਾਂ ਦੀ ਰੋਕ ਨਹੀਂ ਲਾਈ। ਐਂਡ ਜਿਹੜਾ ਬਿਯੋਂਡ ਲਿਮਿਟਸ ਜਾ ਕੇ ਹੁੱਲੜਬਾਜ਼ੀ ਕਰਨ ਵਾਲਾ ਜਾਂ ਹੂਟਿੰਗ ਕਰਨ ਵਾਲਾ ਸੀਗਾ, ਜਿਹੜਾ ਕੁਝ ਜੇ ਕੋਈ ਉਹਦਾ ਚਾਹਵਾਨ ਸੀ, ਉਹਦੀ ਉਹ ਇੱਛਾ ਪੂਰੀ ਨਹੀਂ ਹੋਈ।
ਮੋਹਾਲੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਨੌਜਵਾਨ ਦੋ ਹਜ਼ਾਰ ਪੱਚੀ ਨੂੰ ਸੈਲੀਬ੍ਰੇਟ ਕਰ ਰਹੇ ਨੇ, ਪਰ ਉੱਥੇ ਹੀ ਪੰਜਾਬ ਪੁਲਿਸ ਦੀ ਇੱਕ ਵੱਖਰੀ ਤਸਵੀਰ ਹੈ। three B two ਇੱਕ ਮੰਨੀ ਪਰਮੰਨੀ ਜਿਹੜੀ ਮਾਰਕੀਟ ਮੰਨੀ ਜਾਂਦੀ ਹੈ ਕਿ ਇੱਥੇ ਬਹੁਤ ਹੁੱਲੜਬਾਜੀ ਹੁੰਦੀ ਹੈ, ਪਰ ਕਹਿੰਦੇ ਐਸਐਚਓ ਤਰੀਕਾ ਇਸ ਤਰੀਕੇ ਦੇ ਨਾਲ ਕੰਟਰੋਲ ਕਰਦੇ ਆ ਤੇ ਸਭ ਕੁਝ ਸੈੱਟ ਹੋ ਜਾਂਦਾ ਹੈ। ਅਮਨਦੀਪ ਤਰੀਕਾ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਵਿੱਚ ਦੇਖ ਲਈਆਂ ਨੇ ਕਿ ਸਭ ਚੀਜ਼ ਨੂੰ ਕੰਟਰੋਲ ਕੀਤਾ ਗਿਆ, ਕੋਈ ਹੁੱਲੜਬਾਜ਼ੀ ਨਹੀਂ ਹੋਣ ਦਿੱਤੀ ਗਈ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਅਜਿਹੀਆਂ ਹੁੰਦੀਆਂ ਨੇ ਨੌਜਵਾਨ ਦਾਰੂ ਪੀ ਕੇ ਕਰ ਦਿੰਦੇ ਨੇ ਜਾਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੇ। ਤਾਂ ਬਹੁਤ ਸੋਹਣੀ ਡਿਊਟੀ ਨਿਭਾਈ ਸਰ ਹੋਰਾਂ ਨੇ, ਸਾਰੀ ਪੁਲਿਸ ਨੇ। ਏਐਸਪੀ ਜੰਤਪੁਰੀ ਜੀ ਵੀ ਇੱਥੇ ਮੌਜੂਦ ਸੀਗੇ। ਸਰ, ਪਹਿਲਾਂ ਤਾਂ ਜਿਹੜੀ ਕੰਟਰੋਲ ਕੀਤੀ ਸਾਰੀ ਚੀਜ਼, ਕਿਉਂਕਿ ਇੱਕ ਆਮ ਤੌਰ ਤੇ ਹੁੰਦਾ ਕਿ ਨੌਜਵਾਨ ਬਹੁਤ ਹੁੱਲੜਬਾਜ਼ੀ ਕਰਦੇ ਆ, ਕਿਵੇਂ ਦਾ ਅੱਜ ਰਿਹਾ ਸਾਰਾ ਮਾਰਕੀਟ ਵਾਲਿਆਂ ਦਾ ਵੀ ਸਹਿਯੋਗ ਕਿਵੇਂ ਮਿਲਿਆ ਸਾਰਾ?
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਬੜੇ ਸਟ੍ਰਿਕਟ ਨਿਰਦੇਸ਼ ਸੀਗੇ ਵੀ ਕਿਸੇ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ। ਸੋ ਉਹਨਾਂ ਦਿਸ਼ਾ ਦਿਸ਼ਾ ਨਿਰਦੇਸ਼ਾਂ 'ਤੇ ਕੰਮ ਕਰਦੇ ਹੋਏ ਜੀ ਅਸੀਂ ਸਾਰੀ ਪੁਲਿਸ ਫੋਰਸ ਨੇ, ਮਾਨਯੋਗ ਐਸਪੀ ਸਿਟੀ ਸਾਹਿਬ ਵੀ ਇੱਥੇ ਹੁਣ ਤੱਕ ਮੌਜੂਦ ਰਹੇ, ਐਸਪੀ ਸਿਟੀ ਵਨ ਸਾਹਿਬ ਵੀ ਇੱਥੇ ਹੀ ਸੀ, ਮਾਨਯੋਗ ਡੀਆਈਜੀ ਸਾਹਿਬ ਵੀ ਇੱਥੇ ਆਏ, ਐਸਐਸਪੀ ਸਾਹਿਬ ਵੀ ਆਏ, ਐਸਪੀ ਟ੍ਰੈਫਿਕ ਸਾਹਿਬ ਵੀ ਸੀ। ਮਤਲਬ ਪੂਰਾ ਹੀ ਫੋਰਸ ਦੀ ਡਿਪਲੋਇਮੈਂਟ ਐਂਡ ਨਾਕਾਬੰਦੀ ਇੰਨੀ ਕੁ ਜ਼ਿਆਦਾ ਇਫੈਕਟਿਵ ਰਹੀ ਕਿ ਜਿਹੜਾ ਹੈਗਾ ਸੀਗਾ ਵੀ ਅਸੀਂ ਡੀਸੀ ਸਾਹਿਬ ਦੇ ਜਿਹੜੇ ਹੁਕਮ ਹੈਗੇ ਆ ਵੀ ਅੱਜ ਦੇ ਇੱਕ ਵਜੇ ਤੱਕ ਦੁਕਾਨਾਂ ਬੰਦ ਕਰਨ ਵਾਲੇ, ਉਹ ਸਾਰੇ ਪੂਰੀ ਤਰ੍ਹਾਂ ਇੰਪਲੀਮੈਂਟ ਅਸੀਂ ਕਰਵਾ ਚੁੱਕੇ ਹਾਂ ਜੀ। ਤੇ ਜਿਹੜਾ ਹੈਗਾ ਇੱਥੇ ਹੁਣ ਬਿਲਕੁਲ ਹੀ ਤੁਹਾਡੇ ਸਾਹਮਣੇ ਆ, ਮਾਹੌਲ ਸ਼ਾਂਤ ਹੋ ਗਿਆ, ਸਾਰੇ ਲੋਕ ਮੋਸਟਲੀ ਲੋਕ ਜਿਹੜੇ ਆਪਣੇ ਘਰੋਂ ਘਰੀ ਚਲੇ ਗਏ।
ਬਿਲਕੁਲ ਸਰ, ਅਸੀਂ ਜਿਸ ਤਰੀਕੇ ਨਾਲ ਸਾਰੀ ਕਵਰੇਜ ਕੀਤੀ ਆ, ਨੌਜਵਾਨ ਚਲੇ ਵੀ ਗਏ, ਹਾਲਾਂਕਿ ਨੌਜਵਾਨ ਕਈ ਮੰਨ ਬਹੁਤ ਸੋਹਣੇ ਢੰਗ ਨਾਲ ਮੰਨ ਰਹੇ ਸੀ, ਨਹੀਂ ਤਾਂ ਕਈ ਹੁੰਦੇ ਆ ਕਿ ਹੁੱਲੜਬਾਜੀ ਕਰਦੇ ਆ, ਗੱਡੀਆਂ ਭਜਾਉਣ ਲੱਗ ਜਾਂਦੇ ਆ, ਪੁਲਿਸ ਨੂੰ ਜਾਣ ਕੇ ਪਰੇਸ਼ਾਨ ਕਰਦੇ ਆ, ਪਰ ਅਜਿਹਾ ਅੱਜ ਦੇਖਣ ਨੂੰ ਮਿਲਿਆ ਨਹੀਂ ਦੇਖਣ ਨੂੰ ਮਿਲਿਆ ਅਜਿਹਾ, ਬਹੁਤ ਸੋਹਣੇ ਤਰੀਕੇ ਨਾਲ ਡੀਲ ਹੋਇਆ। ਇਹ ਸਹਿਯੋਗ ਮਿਲਿਆ ਨੌਜਵਾਨਾਂ ਦਾ ਵੀ ਕਿ ਉਹਨਾਂ ਨੇ ਹੁੱਲੜਬਾਜੀ ਨਹੀਂ ਕੀਤੀ ਹੈ ਜੀ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ ਜੀ, ਉਹ ਬੜੀ ਸਾਨੂੰ ਕਾਫੀ ਵਧੀਆ ਨੰਬਰ ਦੇ ਵਿੱਚ ਫੋਰਸ ਮਿਲੀ, ਜਿਹਦੇ ਕਰਕੇ ਜਿਹੜੀ ਉਹ ਡੋਮੀਨੇਸ਼ਨ ਪਹਿਲਾਂ ਹੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਖਤੀ ਬਹੁਤ ਜ਼ਿਆਦਾ ਹੈਗੀ ਹੈ। ਇੱਕ ਉਹ ਚੀਜ਼ ਬੜੀ ਇਫੈਕਟਿਵ ਰਹੀ ਜੀ। ਦੂਸਰਾ ਜਿਹੜਾ ਹੈਗਾ ਦੁਕਾਨਾਂ ਦੁਕਾਨਦਾਰਾਂ ਨੇ ਵੀ ਸਹਿਯੋਗ ਦਿੱਤਾ, ਉਹਨਾਂ ਨੂੰ ਅਸੀਂ ਮੈਸੇਜ ਲਾਤਾ ਸੀਗਾ ਵੀ ਦੁਕਾਨਾਂ ਜਿਹੜੀਆਂ ਹੈਗੀਆਂ ਇੱਕ ਵਜੇ ਤੱਕ ਬੰਦ ਹੋ ਜਾਣੀਆਂ ਚਾਹੀਦੀਆਂ, ਉਹ ਤੁਹਾਡੇ ਸਾਹਮਣੇ ਹੀ ਹੈ ਜੀ, ਉਹ ਅਸੀਂ ਬੰਦ ਕਰਵਾਤੀਆਂ। ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਲੋਕ ਆਏ ਹੋਏ ਸੀ ਉਹਨਾਂ ਨੂੰ ਵੀ ਕਲੀਅਰ ਪਤਾ ਲੱਗ ਰਿਹਾ ਸੀਗਾ ਵੀ ਸਖਤੀ ਬਹੁਤ ਹੈ, ਜੇ ਕਿਸੇ ਤਰ੍ਹਾਂ ਦੀ ਵੀ ਕੋਈ ਹੁੱਲੜਬਾਜ਼ੀ ਕੀਤੀ ਜਾਂ ਕਾਨੂੰਨ ਹੱਥ 'ਚ ਲਿਆ ਤੇ ਕਾਰਵਾਈ ਹੋਊਗੀ।
ਹੂੰ, ਕੋਈ ਅਜਿਹਾ ਨੌਜਵਾਨ ਆਇਆ ਹੱਥ ਦੇ ਵਿੱਚ ਜਿਹਨੇ ਜ਼ਿਆਦਾ ਹੁੱਲੜਬਾਜੀ ਕੀਤੀ ਹੋਵੇ ਤੇ ਉਹਨੂੰ ਸਬਕ ਫਿਰ ਤੁਹਾਨੂੰ ਸਿਖਾਉਣਾ ਪਿਆ ਕਿ ਨਹੀਂ, ਇੱਥੇ ਹੁੱਲੜਬਾਜੀ ਨਹੀਂ ਕਰਨੀ, ਇੱਥੇ ਕਾਨੂੰਨ ਵਿਵਸਥਾ ਨੂੰ ਪਹਿਲ ਦੇਣੀ ਹੈ?
ਦੇਖੋ ਜੀ, ਕੋਈ ਤਾਂ ਅਸੀਂ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਆ ਜੀ, ਦੋ ਤਿੰਨ ਜਿਹੜੇ ਹੈਗੇ ਸੀ ਬੰਦੇ ਹੈਗੇ ਆ, ਉਹਨਾਂ ਦੇ ਅਸੀਂ ਜੋ ਬਣਦੀ ਐਕਸ਼ਨ ਹੈ ਉਹ ਲੈ ਰਹੇ ਹਾਂ ਜੀ।
ਬਿਲਕੁਲ, ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਗਿਆ, ਅੱਜ ਕੰਟਰੋਲ ਕੀਤਾ ਗਿਆ। ਦੋ ਹਜ਼ਾਰ ਪੱਚੀ ਆ, ਨੌਜਵਾਨ ਇਹ ਵੀ ਕਹਿੰਦੇ ਨਜ਼ਰ ਆਉਂਦੇ ਹੋਣਗੇ ਕਿ ਨਹੀਂ, ਸੈਲੀਬ੍ਰੇਟ ਕਰਨ ਆਏ ਆ, ਅਸੀਂ ਬੜੀ ਦੂਰ ਤੋਂ ਆਏ ਆ, ਅਸੀਂ ਕੋਈ ਗੱਲ ਨਹੀਂ, ਇਸ ਨੂੰ ਵਧੀਆ ਤਰੀਕੇ ਨਾਲ ਮਨਾਵਾਂਗੇ। ਕੋਈ ਅਜਿਹੀ ਹੋਈ ਕਿ ਨੌਜਵਾਨਾਂ ਨੇ ਜ਼ਿਆਦਾ ਹੁੱਲੜਬਾਜੀ ਕਰ ਦਿੱਤੀ ਹੋਵੇ?
ਦੇਖੋ ਜੀ, ਇਸ ਤਰ੍ਹਾਂ ਦਾ ਨਹੀਂ, ਜਿਹੜਾ ਸਿਆਣਾ ਬੰਦਾ ਹੁੰਦਾ ਉਹਨੂੰ ਪਤਾ ਵੀ within limits and within law ਜਿਹੜਾ ਉਹਨੇ ਸੈਲੀਬ੍ਰੇਟ ਕਰਨਾ, ਉਹਦੇ 'ਚ ਅਸੀਂ ਕਿਸੇ ਤਰ੍ਹਾਂ ਦੀ ਰੋਕ ਨਹੀਂ ਲਾਈ। ਐਂਡ ਜਿਹੜਾ ਬਿਯੋਂਡ ਲਿਮਿਟਸ ਜਾ ਕੇ ਹੁੱਲੜਬਾਜ਼ੀ ਕਰਨ ਵਾਲਾ ਜਾਂ ਹੂਟਿੰਗ ਕਰਨ ਵਾਲਾ ਸੀਗਾ, ਜਿਹੜਾ ਕੁਝ ਜੇ ਕੋਈ ਉਹਦਾ ਚਾਹਵਾਨ ਸੀ, ਉਹਦੀ ਉਹ ਇੱਛਾ ਪੂਰੀ ਨਹੀਂ ਹੋਈ, ਕਿਉਂਕਿ ਅਸੀਂ ਜਿਹੜਾ ਹੈਗਾ ਜੀ ਫੋਰਸ ਨਾਲ ਪੂਰਾ ਕੰਟਰੋਲ ਰੱਖਿਆ ਜੀ।
ਹੂੰ ਬਿਲਕੁਲ, ਬਹੁਤ ਸ਼ੁਕਰੀਆ। ਐਸਐਚਓ ਅਮਨਦੀਪ ਤਰੀਕਾ ਜੀ ਸਾਡੇ ਨਾਲ ਸੀਗੇ, ਤਾਂ ਇਹਨਾਂ ਨੇ ਖਾਸ ਤੌਰ ਤੇ ਦੱਸਿਆ ਕਿ ਕਿਸ ਤਰੀਕੇ ਨਾਲ ਕੰਟਰੋਲ ਕੀਤਾ ਗਿਆ। ਤਾਂ ਜਿਸ ਤਰੀਕੇ ਦੀ ਸਾਰੀ ਸਥਿਤੀ ਸੀਗੀ ਉਸ ਨੂੰ ਕੰਟਰੋਲ ਕੀਤਾ, ਕੋਈ ਵੀ ਹੁੱਲੜਬਾਜੀ ਨਹੀਂ ਹੋਣ ਦਿੱਤੀ। ਅਗਰ ਜੇ ਕਿਸੇ ਨੇ ਕੀਤੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਸਬਕ ਸਿਖਾਇਆ ਗਿਆ। ਹਜੇ ਕਈ ਹਿਰਾਸਤ ਦੇ ਵਿੱਚ ਨੇ, ਜੋ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ, ਕਿਉਂਕਿ ਜਿਨ੍ਹਾਂ ਨੇ ਜ਼ਿਆਦਾ ਇੱਥੇ ਕਾਨੂੰਨ ਵਿਵਸਥਾ ਖਰਾਬ ਕੀਤੀ। ਤੇ ਕਿਵੇਂ ਆਪ ਜਾ ਕੇ ਏਐਸਪੀ, ਐਸਐਚਓ, ਡੀਐਸਪੀ, ਐਸਪੀ ਸਾਰੇ ਜਿਹੜੇ ਨੇ ਆਪ ਗੇਟ ਗੱਡੀਆਂ ਦੇ ਖੜਕਾ ਖੜਕਾ ਕੇ ਉਹਨਾਂ ਨੂੰ ਕੰਟਰੋਲ ਕਰਦੇ ਨਜ਼ਰ ਆਏ। ਤੇ ਤੁਸੀਂ ਤਸਵੀਰਾਂ ਦੇਖੀਆਂ, ਨਵਾਂ ਸਾਲ ਕਈਆਂ ਦੇ ਲਈ ਬਹੁਤ ਸੋਹਣਾ ਸੀਗਾ, ਪਰ ਕਈਆਂ ਨੇ ਜੇ ਹੁੱਲੜਬਾਜੀ ਕੀਤੀ ਉਹਨਾਂ ਲਈ ਭਾਰੀ ਵੀ ਪਿਆ।
ये अलाउड नहीं होती फ्लैग रोड अदर स्टेट में।
अच्छा, कोई बात नहीं, निकाल देंगे अदर स्टेट में हम निकाल लेंगे।
हाँ।
ਉਧਰ ਆਣਾ ਸਵਾਦ ਉਸ ਪਾਸੇ। ਉਧਰ ਚੱਲਦੇ ਆ।
ਮੋਹਾਲੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਨੌਜਵਾਨ ਦੋ ਹਜ਼ਾਰ ਪੱਚੀ ਨੂੰ ਸੈਲੀਬ੍ਰੇਟ ਕਰ ਰਹੇ ਨੇ, ਪਰ ਉੱਥੇ ਹੀ ਪੰਜਾਬ ਪੁਲਿਸ ਦੀ ਇੱਕ ਵੱਖਰੀ ਤਸਵੀਰ ਹੈ। three B two ਇੱਕ ਮੰਨੀ ਪਰਮੰਨੀ ਜਿਹੜੀ ਮਾਰਕੀਟ ਮੰਨੀ ਜਾਂਦੀ ਹੈ ਕਿ ਇੱਥੇ ਬਹੁਤ ਹੁੱਲੜਬਾਜੀ ਹੁੰਦੀ ਹੈ, ਪਰ ਕਹਿੰਦੇ ਐਸਐਚਓ ਤਰੀਕਾ ਇਸ ਤਰੀਕੇ ਦੇ ਨਾਲ ਕੰਟਰੋਲ ਕਰਦੇ ਆ ਤੇ ਸਭ ਕੁਝ ਸੈੱਟ ਹੋ ਜਾਂਦਾ ਹੈ। ਅਮਨਦੀਪ ਤਰੀਕਾ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਵਿੱਚ ਦੇਖ ਲਈਆਂ ਨੇ ਕਿ ਸਭ ਚੀਜ਼ ਨੂੰ ਕੰਟਰੋਲ ਕੀਤਾ ਗਿਆ, ਕੋਈ ਹੁੱਲੜਬਾਜ਼ੀ ਨਹੀਂ ਹੋਣ ਦਿੱਤੀ ਗਈ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਅਜਿਹੀਆਂ ਹੁੰਦੀਆਂ ਨੇ, ਨੌਜਵਾਨ ਦਾਰੂ ਪੀ ਕੇ ਕਰ ਦਿੰਦੇ ਨੇ ਜਾਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੇ। ਤਾਂ ਬਹੁਤ ਸੋਹਣੀ ਡਿਊਟੀ ਨਿਭਾਈ ਸਰ ਹੋਰਾਂ ਨੇ, ਸਾਰੀ ਪੁਲਿਸ ਨੇ। ਏਐਸਪੀ ਜੰਤਪੁਰੀ ਜੀ ਵੀ ਇੱਥੇ ਮੌਜੂਦ ਸੀਗੇ। ਸਰ, ਪਹਿਲਾਂ ਤਾਂ ਜਿਹੜੀ ਕੰਟਰੋਲ ਕੀਤੀ ਸਾਰੀ ਚੀਜ਼, ਕਿਉਂਕਿ ਇੱਕ ਆਮ ਤੌਰ ਤੇ ਹੁੰਦਾ ਕਿ ਨੌਜਵਾਨ ਬਹੁਤ ਹੁੱਲੜਬਾਜ਼ੀ ਕਰਦੇ ਆ, ਕਿਵੇਂ ਦਾ ਅੱਜ ਰਿਹਾ ਸਾਰਾ, ਮਾਰਕੀਟ ਵਾਲਿਆਂ ਦਾ ਵੀ ਸਹਿਯੋਗ ਕਿਵੇਂ ਮਿਲਿਆ ਸਾਰਾ?
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਸ- ਬੜੇ ਸਟ੍ਰਿਕਟ ਨਿਰਦੇਸ਼ ਸੀਗੇ ਵੀ ਕਿਸੇ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ। ਸੋ ਉਹਨਾਂ ਦਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਕੰਮ ਕਰਦੇ ਹੋਏ ਜੀ ਅਸੀਂ ਸਾਰੀ ਪੁਲਿਸ ਫੋਰਸ ਨੇ, ਅ, ਮਾਨਯੋਗ ਐਸਪੀ ਸਿਟੀ ਸਾਹਿਬ ਵੀ ਇੱਥੇ ਹੁਣ ਤੱਕ ਮੌਜੂਦ ਰਹੇ, ਐਸਪੀ ਸਿਟੀ ਵਨ ਸਾਹਿਬ ਵੀ ਇੱਥੇ ਹੀ ਸੀ, ਮਾਨਯੋਗ ਡੀਆਈਜੀ ਸਾਹਿਬ ਵੀ ਇੱਥੇ ਆਏ, ਐਸਐਸਪੀ ਸਾਹਿਬ ਵੀ ਆਏ, ਐਸਪੀ ਟ੍ਰੈਫਿਕ ਸਾਹਿਬ ਵੀ ਸੀ। ਮਤਲਬ ਪੂਰਾ ਹੀ ਫੋਰਸ ਦੀ ਡਿਪਲੋਇਮੈਂਟ ਐਂਡ ਨਾਕਾਬੰਦੀ ਇੰਨੀ ਕੁ ਅ, ਜ਼ਿਆਦਾ ਇਫੈਕਟਿਵ ਰਹੀ ਕਿ ਜਿਹੜਾ ਹੈਗਾ ਸੀਗਾ ਵੀ ਅਸੀਂ ਡੀਸੀ ਸਾਹਿਬ ਦੇ ਜਿਹੜੇ ਹੁਕਮ ਹੈਗੇ ਆ ਵੀ ਅੱਜ ਦੇ ਇੱਕ ਵਜੇ ਤੱਕ ਦੁਕਾਨਾਂ ਬੰਦ ਕਰਨ ਵਾਲੇ, ਉਹ ਸਾਰੇ ਪੂਰੀ ਤਰ੍ਹਾਂ ਇੰਪਲੀਮੈਂਟ ਅਸੀਂ ਕਰਵਾ ਚੁੱਕੇ ਹਾਂ ਜੀ। ਤੇ ਜਿਹੜਾ ਹੈਗਾ ਇੱਥੇ ਹੁਣ ਬਿਲਕੁਲ ਹੀ ਤੁਹਾਡੇ ਸਾਹਮਣੇ ਆ, ਮਾਹੌਲ ਸ਼ਾਂਤ ਹੋ ਗਿਆ, ਸਾਰੇ ਲੋਕ ਮੋਸਟਲੀ ਲੋਕ ਜਿਹੜੇ ਆਪਣੇ ਘਰੋਂ ਘਰੀ ਚਲੇ ਗਏ।
ਸਰ, ਅਸੀਂ ਜਿਸ ਤਰੀਕੇ ਨਾਲ ਸਾਰੀ ਕਵਰੇਜ ਕੀਤੀ ਆ, ਨੌਜਵਾਨ ਚਲੇ ਵੀ ਗਏ। ਹਾਲਾਂਕਿ ਨੌਜਵਾਨ ਕਈ ਮੰਨ ਬਹੁਤ ਸੋਹਣੇ ਢੰਗ ਨਾਲ ਮੰਨ ਰਹੇ ਸੀ, ਨਹੀਂ ਤਾਂ ਕਈ ਹੁੰਦੇ ਆ ਕਿ ਹੁੱਲੜਬਾਜੀ ਕਰਦੇ ਆ, ਗੱਡੀਆਂ ਭਜਾਉਣ ਲੱਗ ਜਾਂਦੇ ਆ, ਪੁਲਿਸ ਨੂੰ ਜਾਣ ਕੇ ਪਰੇਸ਼ਾਨ ਕਰਦੇ ਆ, ਪਰ ਅਜਿਹਾ ਅੱਜ ਦੇਖਣ ਨੂੰ ਮਿਲਿਆ ਨਹੀਂ ਦੇਖਣ ਨੂੰ ਮਿਲਿਆ ਅਜਿਹਾ, ਬਹੁਤ ਸੋਹਣੇ ਤਰੀਕੇ ਨਾਲ ਡੀਲ ਹੋਇਆ। ਇਹ ਸਹਿਯੋਗ ਮਿਲਿਆ ਨੌਜਵਾਨਾਂ ਦਾ ਵੀ ਕਿ ਉਹਨਾਂ ਨੇ ਹੁੱਲੜਬਾਜੀ ਨਹੀਂ ਕੀਤੀ ਹੈ ਜੀ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ ਜੀ, ਉਹ ਬੜੀ ਅ, ਸਾਨੂੰ ਕਾਫੀ ਵ- ਵਧੀਆ ਨੰਬਰ ਦੇ ਵਿੱਚ ਫੋਰਸ ਮਿਲੀ, ਜਿਹਦੇ ਕਰਕੇ ਜਿਹੜੀ ਉਹ ਡੋਮੀਨੇਸ਼ਨ ਪਹਿਲਾਂ ਹੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਖਤੀ ਬਹੁਤ ਜ਼ਿਆਦਾ ਹੈਗੀ ਹੈ। ਇੱਕ ਉਹ ਚੀਜ਼ ਬੜੀ ਇਫੈਕਟਿਵ ਰਹੀ ਜੀ। ਦੂਸਰਾ ਜਿਹੜਾ ਹੈਗਾ ਦੁਕਾਨਾਂ ਦੁਕਾਨਦਾਰਾਂ ਨੇ ਵੀ ਸਹਿਯੋਗ ਦਿੱਤਾ, ਉਹਨਾਂ ਨੂੰ ਅਸੀਂ ਮੈਸੇਜ ਲਾਤਾ ਸੀਗਾ ਵੀ ਦੁਕਾਨਾਂ ਜਿਹੜੀਆਂ ਹੈਗੀਆਂ ਇੱਕ ਵਜੇ ਤੱਕ ਬੰਦ ਹੋ ਜਾਣੀਆਂ ਚਾਹੀਦੀਆਂ, ਉਹ ਤੁਹਾਡੇ ਸਾਹਮਣੇ ਹੀ ਹੈ ਜੀ, ਉਹ ਅਸੀਂ ਬੰਦ ਕਰਵਾਤੀਆਂ। ਉਸ ਤੋਂ ਬਾਅਦ ਜਿਹੜਾ ਹੈਗਾ ਪਬ- ਅ, ਜਿਹੜੇ ਲੋਕ ਆਏ ਹੋਏ ਸੀ ਉਹਨਾਂ ਨੂੰ ਵੀ ਕਲੀਅਰ ਪਤਾ ਲੱਗ ਰਿਹਾ ਸੀਗਾ ਵੀ ਸਖਤੀ ਬਹੁਤ ਹੈ, ਜੇ ਕਿਸੇ ਤਰ੍ਹਾਂ ਦੀ ਵੀ ਕੋਈ ਹੁੱਲੜਬਾਜੀ ਕੀਤੀ ਜਾਂ ਕਾਨੂੰਨ ਹੱਥ 'ਚ ਲਿਆ ਤੇ ਕਾਰਵਾਈ ਹੋਊਗੀ।
ਹੂੰ ਕੋਈ ਅਜਿਹਾ ਨੌਜਵਾਨ ਆਇਆ ਹੱਥ ਦੇ ਵਿੱਚ ਜਿਹਨੇ ਜ਼ਿਆਦਾ ਹੁੱਲੜਬਾਜੀ ਕੀਤੀ ਹੋਵੇ ਤੇ ਉਹਨੂੰ ਸਬਕ ਫਿਰ ਤੁਹਾਨੂੰ ਸਿਖਾਉਣਾ ਪਿਆ ਕਿ ਨਹੀਂ, ਇੱਥੇ ਹੁੱਲੜਬਾਜੀ ਨਹੀਂ ਕਰਨੀ, ਇੱਥੇ ਕਾਨੂੰਨ ਵਿਵਸਥਾ ਨੂੰ ਪਹਿਲ ਦੇਣੀ ਹੈ?
ਦੇਖੋ ਜੀ, ਕੋਈ ਤਾਂ ਅਸੀਂ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਆ ਜੀ, ਦੋ ਤਿੰਨ ਜਿਹੜੇ ਹੈਗੇ ਸੀ ਬੰਦੇ ਹੈਗੇ ਆ, ਉਹਨਾਂ ਦੇ ਅਸੀਂ ਜੋ ਬਣਦੀ ਐਕਸ਼ਨ ਹੈ ਉਹ ਲੈ ਰਹੇ ਹਾਂ ਜੀ।
ਬਿਲਕੁਲ, ਅ, ਇਹ ਸਾਰੀਆਂ ਚੀਜ਼ਾਂ ਨੂੰ ਅ, ਦੇਖਿਆ ਗਿਆ, ਅੱਜ ਕੰਟਰੋਲ ਕੀਤਾ ਗਿਆ। ਦੋ ਹਜ਼ਾਰ ਪੱਚੀ ਆ, ਨੌਜਵਾਨ ਇਹ ਵੀ ਕਹਿੰਦੇ ਨਜ਼ਰ ਆਉਂਦੇ ਹੋਣਗੇ ਕਿ ਨਹੀਂ, ਸੈਲੀਬ੍ਰੇਟ ਕਰਨ ਆਏ ਆ ਅਸੀਂ, ਬੜੀ ਦੂਰ ਤੋਂ ਆਏ ਆ ਅਸੀਂ, ਕੋਈ ਗੱਲ ਨਹੀਂ, ਇਸ ਨੂੰ ਅ, ਵਧੀਆ ਤਰੀਕੇ ਨਾਲ ਮਨਾਵਾਂਗੇ। ਅ, ਕੋਈ ਅਜਿਹੀ ਹੋਈ ਕਿ ਨੌਜਵਾਨਾਂ ਨੇ ਜ਼ਿਆਦਾ ਹੁੱਲੜਬਾਜੀ ਕਰ ਦਿੱਤੀ ਹੋਵੇ?
ਦੇਖੋ ਜੀ, ਇਸ ਤਰ੍ਹਾਂ ਦਾ ਨਹੀਂ, ਜਿਹੜਾ ਸਿਆਣਾ ਬੰਦਾ ਹੁੰਦਾ ਉਹਨੂੰ ਪਤਾ ਵੀ within limits and within law ਜਿਹੜਾ ਉਹਨੇ ਸੈਲੀਬ੍ਰੇਟ ਕਰਨਾ, ਉਹਦੇ 'ਚ ਅਸੀਂ ਕਿਸੇ ਤਰ੍ਹਾਂ ਦੀ ਰੋਕ ਨਹੀਂ ਲਾਈ। ਐਂਡ ਜਿਹੜਾ ਬਿਯੋਂਡ ਲਿਮਿਟਸ ਜਾ ਕੇ ਹੁੱਲੜਬਾਜੀ ਕਰਨ ਵਾਲਾ ਜਾਂ ਹੂਟਿੰਗ ਕਰਨ ਵਾਲਾ ਸੀਗਾ, ਜਿਹੜਾ ਕੁਝ ਜੇ ਕੋਈ ਉਹਦਾ ਚਾਹਵਾਨ ਸੀ, ਉਹਦੀ ਉਹ ਇੱਛਾ ਪੂਰੀ ਨਹੀਂ ਹੋਈ, ਕਿਉਂਕਿ ਅਸੀਂ ਜਿਹੜਾ ਹੈਗਾ ਜੀ ਫੋਰਸ ਨਾਲ ਪੂਰਾ ਕੰਟਰੋਲ ਰੱਖਿਆ।
ਹੂੰ ਬਿਲਕੁਲ, ਬਹੁਤ ਸ਼ੁਕਰੀਆ। ਐਸਐਚਓ ਅਮਨਦੀਪ ਤਰੀਕਾ ਜੀ ਸਾਡੇ ਨਾਲ ਸੀਗੇ, ਤਾਂ ਇਹਨਾਂ ਨੇ ਖਾਸ ਤੌਰ ਤੇ ਦੱਸਿਆ ਕਿ ਕਿਸ ਤਰੀਕੇ ਨਾਲ ਕੰਟਰੋਲ ਕੀਤਾ ਗਿਆ। ਤਾਂ ਜਿਸ ਤਰੀਕੇ ਦੀ ਸਾਰੀ ਸਥਿਤੀ ਸੀਗੀ ਉਸ ਨੂੰ ਕੰਟਰੋਲ ਕੀਤਾ, ਕੋਈ ਵੀ ਹੁੱਲੜਬਾਜੀ ਨਹੀਂ ਹੋਣ ਦਿੱਤੀ। ਅਗਰ ਜੇ ਕਿਸੇ ਨੇ ਕੀਤੀ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਸਬਕ ਸਿਖਾਇਆ ਗਿਆ। ਹਜੇ ਕਈ ਅ, ਹਿਰਾਸਤ ਦੇ ਵਿੱਚ ਨੇ, ਜੋ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ, ਕਿਉਂਕਿ ਜਿਨ੍ਹਾਂ ਨੇ ਜ਼ਿਆਦਾ ਇੱਥੇ ਕਾਨੂੰਨ ਵਿਵਸਥਾ ਖਰਾਬ ਕੀਤੀ। ਤੇ ਕਿਵੇਂ ਆਪ ਜਾ ਕੇ ਏਐਸਪੀ, ਐਸਐਚਓ, ਡੀਐਸਪੀ, ਐਸਪੀ ਸਾਰੇ ਜਿਹੜੇ ਨੇ ਆਪ ਗੇਟ ਅ, ਗੱਡੀਆਂ ਦੇ ਖੜਕਾ ਖੜਕਾ ਕੇ ਉਹਨਾਂ ਨੂੰ ਕੰਟਰੋਲ ਕਰਦੇ ਨਜ਼ਰ ਆਏ। ਤਾਂ ਤੁਸੀਂ ਤਸਵੀਰਾਂ ਦੇਖੀਆਂ, ਨਵਾਂ ਸਾਲ ਕਈਆਂ ਦੇ ਲਈ ਬਹੁਤ ਸੋਹਣਾ ਸੀਗਾ, ਪਰ ਕਈਆਂ ਨੇ ਜੇ ਹੁੱਲੜਬਾਜੀ ਕੀਤੀ ਉਹਨਾਂ ਲਈ ਭਾਰੀ ਵੀ ਪਿਆ।